ਆਹ ਰੇਲਵੇ ਲਾਈਨ ਸਿੱਧੀ ਪਾਕਿਸਤਾਨ ਨੂੰ ਜਾਂਦੀ ਸੀ ਤੇ ਇਸ ਥਾਂ ਤੋਂ ਪਾਕਿਸਤਾਨ ਸਿਰਫ 1.5 ਕਿਲੋਮੀਟਰ ਦੂਰ ਰਹਿ ਜਾਂਦਾ ਹੈ। ਤੇ ਅੱਜ ਕੱਲ੍ਹ ਗੱਡੀ ਜਾਂਦੀ ਆ ਜਾਂ ਨਹੀਂ ਜਾਂਦੀ ਤੇ ਕਿੱਧਰ ਨੂੰ ਜਾਂਦੀ ਆ, ਇਹ ਇਸ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਵੀ ਲੋਕ ਇੱਥੇ ਆਉਂਦੇ ਆ ਤੇ ਸਟੇਸ਼ਨ ਤੇ ਰੇਲ ਗੱਡੀ ਦਾ ਇੰਤਜ਼ਾਰ ਕਰਦੇ ਆ। ਤੇ ਇਹ ਰੇਲ ਗੱਡੀ ਕਿਹੜੇ ਪਾਸੇ ਨੂੰ, ਸਵਾਰੀਆਂ ਨੂੰ ਕਿੱਥੇ ਲੈ ਕੇ ਜਾਂਦੀ ਆ, ਆਜੋ ਮੇਰੇ ਨਾਲ, ਦੱਸਦਾ ਤੁਹਾਨੂੰ ਅੱਜ ਦੇ ਵੀਡੀਓ ਦੇ ਵਿੱਚ। ਲਓ ਜੀ, ਆਪਾਂ ਹੈਗੇ ਆ ਭਾਰਤ ਦੇ ਆਖਰੀ ਰੇਲਵੇ ਸਟੇਸ਼ਨ ਦੇ ਵਿੱਚ। ਜੀ ਹਾਂ, ਇਸ ਤੋਂ 2 ਕਿਲੋਮੀਟਰ ਲਗਭਗ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਭਾਰਤ ਦੇ ਆਖਰੀ ਰੇਲਵੇ ਸਟੇਸ਼ਨ, ਯਾਨੀ ਕਿ ਡੇਰਾ ਬਾਬਾ ਨਾਨਕ। ਅੰਮ੍ਰਿਤਸਰ ਤੋਂ 40 ਕਿਲੋਮੀਟਰ ਦੂਰ ਸਥਿਤ ਹੈ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ। ਕਦੇ ਬਹੁਤ ਭੀੜ ਭੜੱਕਾ ਹੋਇਆ ਕਰਦਾ ਸੀ। ਇੱਥੋਂ ਗੱਡੀ ਜਾਂਦੀ ਸੀ ਜਿਹਨੂੰ ਅਸੀਂ ਅੱਜ ਕੱਲ੍ਹ ਲਹਿੰਦਾ ਪੰਜਾਬ ਕਹਿੰਦੇ, ਜਾਣੀ ਪਾਕਿਸਤਾਨ ਵਾਲਾ ਪੰਜਾਬ। ਤੇ ਅੱਜ ਵੀ ਆਹ ਟਾਈਮ ਟੇਬਲ ਹੈਗਾ, ਰੇਲ ਗੱਡੀ ਆਉਂਦੀ ਆ ਪਰ ਪਰਲੇ ਪਾਸੇ ਨਹੀਂ ਜਾਂਦੀ, ਇੱਥੋਂ ਹੀ ਪਿਛਾਂਹ ਮੁੜ ਜਾਂਦੀ ਆ। ਤੇ ਰੇਲਵੇ ਸਟੇਸ਼ਨ ਦੀ ਖਸਤਾ ਹਾਲਤ ਦੱਸਦੀ ਆ ਕਿ ਅੱਜ ਇਸ ਦੀ ਸਾਰ ਲੈਣ ਵਾਲਾ ਕੋਈ ਵੀ ਨਹੀਂ। ਵੰਡ ਦਾ ਦਰਦ ਇਹ ਰੇਲਵੇ ਸਟੇਸ਼ਨ ਵੀ ਹੰਢਾ ਰਿਹਾ ਆ। ਤੁਸੀਂ ਵੇਖ ਸਕਦੇ ਹੋ ਇਹਦਾ ਟਾਈਮ ਟੇਬਲ ਤੇ ਕਿੱਥੇ ਕਿੱਥੇ ਟ੍ਰੇਨ ਜਾਂਦੀ ਆ। ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਤੱਕ ਹੀ ਟ੍ਰੇਨ ਜਾਂਦੀ ਆ, ਪਰ ਕਦੇ ਇਹ ਟ੍ਰੇਨ ਪਰਲੇ ਪਾਸੇ ਜਾਇਆ ਕਰਦੀ ਸੀ। ਇਸ ਸਟੇਸ਼ਨ ਤੋਂ ਲਗਭਗ 1.5 ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਸ਼ੁਰੂ ਹੋ ਜਾਂਦਾ, ਯਾਨੀ ਕਿ ਸ਼੍ਰੀ ਕਰਤਾਰਪੁਰ ਸਾਹਿਬ ਵਾਲਾ ਕੋਰੀਡੋਰ ਸ਼ੁਰੂ ਹੋ ਜਾਂਦਾ।